ਪੀੜ੍ਹੀ ਦਰ ਪੀੜ੍ਹੀ ਅਕਾਲੀ ਦਲ ਦੀ ਸੇਵਾ ਕਰਦਾ ਰਿਹਾ, ਪਰ ਕਿੱਡੀ ਕੁ ਮਜਬੂਰੀ ਸੀ ਜਾਂ ਕਿੱਡੀ ਕੁ ਆਫਤ ਸੀ ਕਿ ਜਿਹੜੇ ਤੁਹਾਨੂੰ ਆ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਤੇ ਆਪ ਦਾ ਪੱਲਾ ਫੜਨਾ?
ਮੈਂ ਸ਼੍ਰੋਮਣੀ ਅਕਾਲੀ ਦਲ ਨੂੰ ਨਹੀਂ ਛੱਡਿਆ, ਸ਼੍ਰੋਮਣੀ ਅਕਾਲੀ ਦਲ ਨੇ ਮੈਨੂੰ ਛੱਡਿਆ ਔਰ ਮੈਂ ਉਹਨਾਂ ਦੀਆਂ ਨੀਤੀਆਂ ਤੋਂ, ਉਹਨਾਂ ਦੇ ਕੰਮ ਕਰਨ ਦੇ ਤਰੀਕਿਆਂ ਤੋਂ ਔਰ ਸਾਰੇ ਪੰਥਕ ਪਰਿਵਾਰਾਂ ਨੂੰ ਅਣਗੌਲਿਆਂ ਕਰਨ ਤੋਂ ਪਾਰਟੀ ਨੂੰ ਛੱਡ ਕੇ ਅਲਵਿਦਾ ਕਹਿ ਕੇ ਤੇ ਆਮ ਆਦਮੀ ਪਾਰਟੀ ਦਾ ਪੱਲਾ।
ਸੋਸ਼ਲ ਮੀਡੀਆ ਦੇ ਉੱਤੇ ਤੁਹਾਡੇ ਵੱਲੋਂ ਅਸਤੀਫਾ ਪਾਇਆ ਜਾਂਦਾ, ਉਸ ਤੋਂ ਬਾਅਦ ਕੋਈ ਹਾਈ ਕਮਾਂਡ ਵੱਲੋਂ ਤਾਲਮੇਲ ਹੋਇਆ ਤੁਹਾਡੇ ਨਾਲ?
ਮਜੀਠੀਆ ਸਾਹਿਬ ਨੇ ਵੀ ਤਾਲਮੇਲ ਕੀਤਾ, ਲੋਧੀ ਨੰਗਲ ਸਾਹਿਬ ਵੀ ਆਏ ਸੀ, ਰਮਨ ਸੰਧੂ ਜੀ ਸਾਡੇ ਜ਼ਿਲ੍ਹਾ ਪ੍ਰਧਾਨ ਆਏ ਸੀ, ਪਰ ਮੈਂ ਆਪਣਾ ਮਨ ਬਣਾ ਚੁੱਕਿਆ ਸੀਗਾ। ਇੰਨਾ ਕੰਮ ਮੈਂ ਪਾਰਟੀ ਲਈ ਕੀਤਾ, ਸ਼ਾਇਦ ਹੀ ਚੰਦ ਵਰਕਰ ਨੇ ਜ਼ਿਲ੍ਹੇ ਦੇ ਵਿੱਚ ਜਿਨ੍ਹਾਂ ਨੇ ਪਾਰਟੀ ਲਈ ਦਿਨ ਰਾਤ ਇੰਨੀ ਮਿਹਨਤ ਕੀਤੀ, ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਵੀ। ਪਰ ਜੇ ਮੇਰੇ ਵਰਗੇ ਵਰਕਰ ਨਾਲ ਹੀ ਇੰਨਾ ਪੱਖਪਾਤ ਕਰਕੇ ਅਣਗੌਲਿਆਂ ਕੀਤਾ ਗਿਆ, ਮੈਨੂੰ ਪਿਛਲੀ ਇਲੈਕਸ਼ਨ ਦੇ ਵਿੱਚ ਮੇਰੇ ਛੋਟੇ ਛੋਟੇ ਬੱਚਿਆਂ ਦੇ ਪਰਚੇ ਹੋਏ, ਜਿਹੜੇ ਨਾਬਾਲਗ ਸੀਗੇ, ਅਠਾਰਾਂ ਸਾਲ ਤੋਂ ਘੱਟ ਉਮਰ ਦਾ ਮੇਰਾ ਭਤੀਜਾ ਉਹਦੇ ਤੇ ਪਰਚਾ, ਦੂਜੇ ਭਤੀਜੇ ਤੇ ਮੇਰੇ ਬੇਟਿਆਂ ਤੇ ਪਰਚਾ। ਪਰ ਪਾਰਟੀ ਨੇ ਕਦੀ ਵੀ ਆਣ ਕੇ ਹਾ ਦਾ ਨਾਅਰਾ ਤੱਕ ਨਹੀਂ ਮਾਰਿਆ। ਪਾਰਟੀ, ਮੈਂ ਬਿਮਾਰ ਰਿਹਾ ਤਾਂ ਵੀ ਪਾਰਟੀ ਨੇ ਆ ਕੇ ਕਿਸੇ ਨੇ ਮੇਰਾ ਲੀਡਰ ਨੇ ਆ ਕੇ ਹਾਲ ਚਾਲ ਨਹੀਂ ਪੁੱਛਿਆ। ਜਦੋਂ ਵੀ ਕਿਤੇ ਵਰਕਰਾਂ ਨੂੰ ਲੋੜ ਪੈਂਦੀ ਹੈ ਤੇ ਉਹ ਆਪਣੇ ਲੀਡਰ ਕੋਲ ਹੀ ਜਾਂਦੇ ਨੇ। ਜਦੋਂ ਵੀ ਅਸੀਂ ਜਾਂਦੇ ਸਾਂ ਮਜੀਠੀਆ ਸਾਹਿਬ ਨੂੰ, ਈਵਨ ਮੈਂ ਫੋਨ ਵੀ ਕਰਦਾ ਸਾਂ ਤਾਂ ਮੇਰਾ ਫੋਨ ਵੀ ਉਹ ਅਟੈਂਡ ਕਰਨਾ ਮੁਨਾਸਬ ਨਹੀਂ ਸੀ ਸਮਝੇ। ਤੇ
ਛੇ ਜੇਕਰ ਦੋ ਹਜ਼ਾਰ ਬਾਈ ਦੀ ਅਸੀਂ ਝਾਤ ਮਾਰ ਲਈਏ, ਜਿਸ ਵੇਲੇ ਵਿਧਾਨ ਸਭਾ ਦੇ ਇਲੈਕਸ਼ਨ ਹੁੰਦੇ ਨੇ, ਉਸ ਵੇਲੇ ਅਲੱਗ-ਅਲੱਗ ਸਟੇਜਾਂ ਨੂੰ ਤੁਸੀਂ ਵੀ ਸੰਬੋਧਿਤ ਕੀਤਾ ਸੀ ਜਦੋਂ ਸ਼੍ਰੋਮਣੀ ਅਕਾਲੀ ਦਲ 'ਚ ਸੀ, ਠੀਕ ਹੈ। ਉਸ ਵੇਲੇ ਆਮ ਆਦਮੀ ਪਾਰਟੀ ਨੂੰ ਬੜਾ ਕੋਸਿਆ ਜਾਂਦਾ ਸੀ, ਪਰ ਅੱਜ ਆਮ ਆਦਮੀ ਪਾਰਟੀ 'ਚ ਕਿਹੜੀ ਕੋਈ ਖਾਸ ਗੱਲ ਲੱਗੀ ਕਿ ਆਮ ਆਦਮੀ ਪਾਰਟੀ ਦੇ ਪੱਲਾ ਫੜਿਆ?
ਕਾਂਗਰਸ ਪਾਰਟੀ ਜਿਹੜੀ ਆ ਉਹਦੇ ਵਿੱਚ ਤੇ ਅਸੀਂ ਜਾਣੂ ਰਹੇ, ਕਿਉਂਕਿ ਸਾਡੇ ਗੁਰਧਾਮਾਂ ਤੇ ਜਿਨ੍ਹਾਂ ਨੇ ਅਟੈਕ ਕੀਤੇ। ਆਮ ਆਦਮੀ ਪਾਰਟੀ ਉਸ ਵੇਲੇ ਉਸ ਵੇਲੇ ਇਲੈਕਸ਼ਨ ਲੜ ਰਹੀ ਸੀ ਜਿਸ ਵੇਲੇ ਸਾਨੂੰ ਇਹ ਨਹੀਂ ਸੀ ਪਤਾ ਵੀ ਆਮ ਆਦਮੀ ਪਾਰਟੀ ਜੋ ਕਮਿਟਮੈਂਟਾਂ ਕਰੇਗੀ ਉਹ ਸਹੀ ਕਰੇਗੀ ਗਲਤ ਕਰੇਗੀ।
ਚੋਣਾਂ ਦਾ ਦੌਰ ਸ਼ੁਰੂ ਹੈ ਤੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਵੱਲੋਂ ਜੋੜ-ਤੋੜ ਪਾਰਟੀਆਂ ਦੇ ਵਿੱਚ ਕੀਤਾ ਜਾ ਰਿਹਾ ਵਾ। ਹਾਲ ਹੀ ਜੇਕਰ ਗੱਲ ਕਰੀਏ ਤਾਂ ਬਟਾਲਾ ਜ਼ਿਲ੍ਹਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਬਲਬੀਰ ਸਿੰਘ ਬਿੱਟੂ, ਜੋ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜਦੇ ਨੇ। ਗੱਲਬਾਤ ਜ਼ਰੂਰ ਕਰ ਲਾਂਗੇ ਕਿ ਕਿੱਡੀ ਕੁ ਮਜਬੂਰੀ ਆਈ ਹੈ ਕਿ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਪਾਰਟੀ ਛੱਡ ਕੇ ਤੇ ਅੱਜ ਆਪ ਦਾ ਪੱਲਾ ਫੜਨਾ ਪਿਆ। ਬਲਬੀਰ ਜੀ, ਤੁਹਾਡੀ ਗੱਲ ਕੀਤੀ ਜਾਵੇ, ਕਿਸੇ ਪਹਿਚਾਣ ਦੇ ਮੁਹਤਾਜ ਨਹੀਂ ਤੁਸੀਂ, ਸਾਰਿਆਂ ਨੂੰ ਪਤਾ, ਪੰਥਕ ਦੇ ਨਾਲ ਲੰਬੇ ਸਮੇਂ ਤੋਂ ਜੁੜੇ ਹੋ, ਪੀੜ੍ਹੀ ਦਰ ਪੀੜ੍ਹੀ ਅਕਾਲੀ ਦਲ ਦੀ ਸੇਵਾ ਕਰਦਾ ਰਿਹਾ, ਪਰ ਕਿੱਡੀ ਕੁ ਮਜਬੂਰੀ ਸੀ ਜਾਂ ਕਿੱਡੀ ਕੁ ਆਫਤ ਸੀ ਕਿ ਜਿਹੜੇ ਤੁਹਾਨੂੰ ਆ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਤੇ ਆਪ ਦਾ ਪੱਲਾ ਫੜਨਾ ਪਿਆ?
ਸਭ ਤੋਂ ਪਹਿਲਾਂ ਮੈਂ ਕੁੰਡਲ ਜੀ ਤੁਹਾਡੇ ਚੈਨਲ ਦਾ, ਤੁਹਾਡੇ ਚੈਨਲ ਦੇ ਸਾਰੇ ਸਰੋਤਿਆਂ ਦਾ, ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜੀ ਆਇਆਂ ਕਹਿੰਦਾ ਤੁਹਾਨੂੰ।
ਮੈਂ ਸ਼੍ਰੋਮਣੀ ਅਕਾਲੀ ਦਲ ਨੂੰ ਨਹੀਂ ਛੱਡਿਆ, ਸ਼੍ਰੋਮਣੀ ਅਕਾਲੀ ਦਲ ਨੇ ਮੈਨੂੰ ਛੱਡਿਆ ਔਰ ਮੈਂ ਉਹਨਾਂ ਦੀਆਂ ਨੀਤੀਆਂ ਤੋਂ, ਉਹਨਾਂ ਦੇ ਕੰਮ ਕਰਨ ਦੇ ਤਰੀਕਿਆਂ ਤੋਂ ਔਰ ਸਾਰੇ ਪੰਥਕ ਪਰਿਵਾਰਾਂ ਨੂੰ ਅਣਗੌਲਿਆਂ ਕਰਨ ਤੋਂ ਪਾਰਟੀ ਨੂੰ ਛੱਡ ਕੇ ਅਲਵਿਦਾ ਕਹਿ ਕੇ ਅਤੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ।
ਬਿਲਕੁਲ, ਜਿਸ ਤਰੀਕੇ ਨਾਲ ਫਾਦਰ ਸਾਹਿਬ ਸੀ ਤੁਹਾਡੇ, ਤੁਹਾਡੇ ਦਾਦਾ ਜੀ ਸੀ, ਲਗਾਤਾਰ ਸੇਵਾ ਕਰਦੇ ਆ ਰਹੇ ਸੀ। ਫਾਦਰ ਸਾਹਿਬ ਦੀ ਗੱਲ ਕਰ ਲਈਏ ਤਾਂ ਬਾਦਲ ਸਾਹਿਬ ਨਾਲ ਉਹਨਾਂ ਦਾ ਬੜਾ ਇੱਕ ਪਿਆਰ ਸੀ, ਇੱਕ ਫੈਮਿਲੀ ਰਿਲੇਸ਼ਨ ਸੀ। ਇੱਕਦਮ ਛੱਡ ਦੇਣਾ, ਕਦੇ ਉਹਨਾਂ ਦਾ ਨਹੀਂ ਮਨ 'ਚ ਆਇਆ ਖਿਆਲ ਜਿਸ ਵੇਲੇ ਤੁਸੀਂ ਆਪ ਵੱਲ ਚੱਲੇ ਸੀ, ਕਦੇ ਉਹਨਾਂ ਦਾ ਨਹੀਂ ਸੋਚਿਆ ਕਿ ਉਹ ਕੀ ਸੋਚਦੇ ਹੋਣਗੇ?
ਦੇਖੋ, ਉਹ ਮੇਰੇ ਪਿਤਾ ਜੀ ਅੱਜ ਉਹਨਾਂ ਕਰਕੇ ਹੀ ਮੈਂ ਆ ਅਤੇ ਮੇਰੀ ਜਿਹੜੀ ਬਣੀ ਬਣਾਈ ਆ ਸਾਰੇ ਸੱਜਣਾ ਮਿੱਤਰਾਂ 'ਚ ਪਾਰਟੀ ਵਿੱਚ ਸਿਰਫ ਉਹਨਾਂ ਕਰਕੇ ਹੀ ਆ। ਉਹਨਾਂ ਦੇ ਚਲੇ ਜਾਣ ਤੋਂ ਬਾਅਦ ਮੈਂ ਪਾਰਟੀ ਲਈ ਕੰਮ ਇੰਨਾ ਕੀਤਾ ਕਿ ਪਾਰਟੀ ਨੇ ਮੈਨੂੰ ਵੱਖ-ਵੱਖ ਅਹੁਦੇ ਦੇ ਕੇ ਨਵਾਜਿਆ ਮੇਰਾ ਕੰਮ ਵੇਖ ਕੇ। ਜਦੋਂ ਮੈਂ ਪਾਰਟੀ ਛੱਡਣ ਦਾ ਮਨ ਬਣਾਇਆ, ਉਦੋਂ ਮੈਂ ਆਪਣੇ ਪਿਤਾ ਜੀ ਸ਼ਹੀਦ ਜਥੇਦਾਰ ਧਰਮ ਸਿੰਘ ਜੀ ਨਾਲ, ਉਹਨਾਂ ਦੀ ਫੋਟੋ ਦੇ ਨਾਲ ਦਸ ਮਿੰਟ ਇਕੱਲਿਆਂ ਗੱਲਬਾਤ ਕਰਕੇ, ਵਿਚਾਰ ਵਟਾਂਦਰਾ ਕਰਕੇ, ਆਪਣੇ ਮਨ ਦੇ ਸਾਰੇ ਵਲਵਲੇ ਉਹਨਾਂ ਨੂੰ ਦੱਸ ਕੇ ਉਹਨਾਂ ਤੋਂ ਆਸ਼ੀਰਵਾਦ ਲੈ ਕੇ ਗਿਆ ਵੀ ਭਾਵੇਂ ਮੈਂ ਹੁਣ ਗਲਤੀ ਕਰਨ ਲੱਗਾ, ਭਾਵੇਂ ਮੈਂ ਸਹੀ ਕਰਨ ਲੱਗਾ, ਭਾਵੇਂ ਮੈਂ ਗਲਤ ਕਰਨ ਲੱਗਾ, ਪਰ ਮੈਂ ਆਪਣੇ ਸਾਥੀਆਂ ਨੂੰ ਔਰ ਪੰਥਕ ਪਰਿਵਾਰ ਜਿਹੜੇ ਜਿਨ੍ਹਾਂ ਨੂੰ ਅਣਗੌਲਾ ਕੀਤਾ ਜਾ ਰਿਹਾ ਸਮੇਤ ਮੇਰੇ, ਉਹਨਾਂ ਦਾ ਸਾਰਾ ਕੁਝ ਦੇਖ ਕੇ ਵੀ ਦੁੱਖ ਮੇਰੇ ਕੋਲ ਨਹੀਂ ਦੇਖਿਆ ਜਾ ਰਿਹਾ ਅਤੇ ਮੈਂ ਇਹ ਪਾਰਟੀ ਨੂੰ ਹੁਣ ਛੱਡ ਰਿਹਾ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪਣੇ ਪੰਥਕ ਪਰਿਵਾਰਾਂ ਨੂੰ ਨਾਲ ਲੈ ਕੇ ਚੱਲਣਾ ਆ ਅਤੇ ਇਹ ਸਾਰਾ ਕੁਝ ਵੇਖ ਕੇ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ।
ਬਿਲਕੁਲ, ਸੋਸ਼ਲ ਮੀਡੀਆ ਦੇ ਉੱਤੇ ਤੁਹਾਡੇ ਵੱਲੋਂ ਅਸਤੀਫਾ ਪਾਇਆ ਜਾਂਦਾ, ਉਸ ਤੋਂ ਬਾਅਦ ਕੋਈ ਹਾਈ ਕਮਾਂਡ ਵੱਲੋਂ ਤਾਲਮੇਲ ਹੋਇਆ ਤੁਹਾਡੇ ਨਾਲ?
ਹਾਈਕਮਾਂਡ ਵੱਲੋਂ ਬਿਲਕੁਲ ਤਾਲਮੇਲ ਹੋਇਆ, ਮਜੀਠੀਆ ਸਾਹਿਬ ਨੇ ਵੀ ਤਾਲਮੇਲ ਕੀਤਾ, ਲੋਧੀ ਨੰਗਲ ਸਾਹਿਬ ਵੀ ਆਏ ਸੀ, ਰਮਨ ਸੰਧੂ ਜੀ ਸਾਡੇ ਜ਼ਿਲ੍ਹਾ ਪ੍ਰਧਾਨ ਆਏ ਸੀ, ਪਰ ਮੈਂ ਆਪਣਾ ਮਨ ਬਣਾ ਚੁੱਕਿਆ ਸੀਗਾ, ਇਸ ਕਰਕੇ ਮੈਂ ਫਿਰ ਪਿੱਛੇ ਮੁੜਨਾ ਮੁਨਾਸਬ ਨਹੀਂ ਸਮਝਿਆ।
ਤੁਹਾਡੇ ਵੱਲੋਂ ਕਿਹਾ ਗਿਆ ਕਿ ਨੀਤੀਆਂ ਕਰਕੇ ਮੈਨੂੰ ਛੱਡਣਾ ਪਿਆ, ਕਿਹੜੀਆਂ ਨੀਤੀਆਂ ਸਹੀ ਨਹੀਂ ਸੀ ਸਮਝਦੇ ਜਿਨ੍ਹਾਂ ਕਰਕੇ ਛੱਡਣਾ ਪਿਆ?
ਕੁੰਡਲ ਜੀ, ਇਸ ਤਰ੍ਹਾਂ ਆ ਕਿ ਮੇਰੀ ਪਰਸਨਲ ਗੱਲ ਕਰੋ ਤੇ ਜਿੰਨਾ ਕੰਮ ਮੈਂ ਪਾਰਟੀ ਲਈ ਕੀਤਾ, ਸ਼ਾਇਦ ਹੀ ਚੰਦ ਵਰਕਰ ਨੇ ਜ਼ਿਲ੍ਹੇ ਦੇ ਵਿੱਚ ਜਿਨ੍ਹਾਂ ਨੇ ਪਾਰਟੀ ਲਈ ਦਿਨ ਰਾਤ ਇੰਨੀ ਮਿਹਨਤ ਕੀਤੀ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਵੀ। ਪਰ ਜੇ ਮੇਰੇ ਵਰਗੇ ਵਰਕਰ ਨਾਲ ਹੀ ਇੰਨਾ ਪੱਖਪਾਤ ਕਰਕੇ ਅਣਗੌਲਿਆਂ ਕੀਤਾ ਗਿਆ, ਮੈਨੂੰ ਪਿਛਲੀ ਇਲੈਕਸ਼ਨ ਦੇ ਵਿੱਚ ਮੇਰੇ ਛੋਟੇ ਛੋਟੇ ਬੱਚਿਆਂ 'ਤੇ ਪਰਚੇ ਹੋਏ ਜਿਹੜੇ ਨਾਬਾਲਗ ਸੀਗੇ, ਅਠਾਰਾਂ ਸਾਲ ਤੋਂ ਘੱਟ ਉਮਰ ਦਾ ਮੇਰਾ ਭਤੀਜਾ ਉਹਦੇ 'ਤੇ ਪਰਚਾ, ਦੂਜੇ ਭਤੀਜੇ 'ਤੇ, ਮੇਰੇ ਬੇਟਿਆਂ 'ਤੇ ਪਰਚਾ, ਪਰ ਪਾਰਟੀ ਨੇ ਕਦੀ ਵੀ ਆਣ ਕੇ ਹਾਂ ਦਾ ਨਾਅਰਾ ਤੱਕ ਨਹੀਂ ਮਾਰਿਆ। ਪਾਰਟੀ, ਮੈਂ ਬਿਮਾਰ ਰਿਹਾ ਤਾਂ ਵੀ ਪਾਰਟੀ ਨੇ ਆ ਕੇ, ਕਿਸੇ ਨੇ ਮੇਰਾ ਲੀਡਰ ਨੇ ਆ ਕੇ ਹਾਲ ਚਾਲ ਨਹੀਂ ਪੁੱਛਿਆ ਵੀ ਤੂੰ ਜਿੰਦਾ ਆ, ਮਰ ਗਿਆ ਆ। ਜਾਂ ਜਦੋਂ ਵੀ ਕਿਤੇ ਵਰਕਰਾਂ ਨੂੰ ਲੋੜ ਪੈਂਦੀ ਹੈ ਤਾਂ ਉਹ ਆਪਣੇ ਲੀਡਰ ਕੋਲ ਹੀ ਜਾਂਦੇ ਨੇ। ਜਦੋਂ ਵੀ ਅਸੀਂ ਜਾਂਦੇ ਸਾਂ ਮਜੀਠੀਆ ਸਾਹਿਬ ਨੂੰ, ਈਵਨ ਮੈਂ ਫੋਨ ਵੀ ਕਰਦਾ ਸਾਂ ਤਾਂ ਮੇਰਾ ਫੋਨ ਵੀ ਉਹ ਅਟੈਂਡ ਕਰਨਾ ਮੁਨਾਸਬ ਨਹੀਂ ਸੀ ਸਮਝੇ, ਤੇ ਜਿਸ ਕਰਕੇ ਮੈਂ ਘੁਟਨ ਮਹਿਸੂਸ ਕਰਨ ਲੱਗ ਪਿਆ ਸੀ, ਇਸ ਕਰਕੇ ਮੈਂ ਪਾਰਟੀ ਨੂੰ ਛੱਡਿਆ।
ਸਰਦਾਰ ਬਲਬੀਰ ਸਿੰਘ ਬਿੱਟੂ ਦੀ ਦਹਾੜ ਬੜੀ ਸੀ, ਅੱਜ ਵੀ ਦਹਾੜ ਉੱਦਾਂ ਹੀ ਹੈ ਫਿਰ?
ਬਿਲਕੁਲ ਉੱਦਾਂ ਹੀ ਆ ਜੀ, ਬਿਲਕੁਲ ਉੱਦਾਂ ਹੀ। ਸਿਰ ਚੁੱਕ ਕੇ ਜੀਏ ਤੇ ਸਿਰ ਚੁੱਕ ਕੇ ਜੀਣਾ, ਥਾਪੀ ਮਾਰ ਕੇ ਮੈਦਾਨੇ ਜੰਗ 'ਚ ਗੱਜਦੇ ਰਹੇ, ਅੱਜ ਵੀ ਉੱਦਾਂ ਹੀ ਗੱਜਾਂਗੇ। ਪਾਰਟੀ ਲਈ ਦਿਨ ਰਾਤ ਮਿਹਨਤ ਕਰਾਂਗੇ, ਪਾਰਟੀ ਦੀ ਇਹ ਸੀਟ ਜਿਤਾ ਕੇ ਮਾਨ ਸਾਹਿਬ ਦੀ ਝੋਲੀ 'ਚ ਪਾਵਾਂਗੇ।
ਬਿੱਟੂ ਜੀ, ਪਿੱਛੇ ਜੇਕਰ ਦੋ ਹਜ਼ਾਰ ਬਾਈ ਦੀ ਅਸੀਂ ਝਾਤ ਮਾਰ ਲਈਏ, ਜਿਸ ਵੇਲੇ ਵਿਧਾਨ ਸਭਾ ਦੇ ਇਲੈਕਸ਼ਨ ਹੁੰਦੇ ਨੇ, ਉਸ ਵੇਲੇ ਅਲੱਗ-ਅਲੱਗ ਸਟੇਜਾਂ ਨੂੰ ਤੁਸੀਂ ਵੀ ਸੰਬੋਧਿਤ ਕੀਤਾ ਸੀ ਜਦੋਂ ਸ਼੍ਰੋਮਣੀ ਅਕਾਲੀ ਦਲ 'ਚ ਸੀ, ਠੀਕ ਹੈ। ਉਸ ਵੇਲੇ ਆਮ ਆਦਮੀ ਪਾਰਟੀ ਨੂੰ ਬੜਾ ਕੋਸਿਆ ਜਾਂਦਾ ਸੀ, ਪਰ ਅੱਜ ਆਮ ਆਦਮੀ ਪਾਰਟੀ 'ਚ ਕਿਹੜੀ ਕੋਈ ਖਾਸ ਗੱਲ ਲੱਗੀ ਕਿ ਆਮ ਆਦਮੀ ਪਾਰਟੀ ਦੇ ਪੱਲਾ ਫੜਿਆ? ਪਾਰਟੀਆਂ ਹੋਰ ਵੀ ਬਹੁਤ ਸਾਰੀਆਂ ਸੀ।
ਦੇਖੋ, ਕਾਂਗਰਸ ਪਾਰਟੀ ਜਿਹੜੀ ਆ ਉਹਦੇ ਵਿੱਚ ਤੇ ਅਸੀਂ ਜਾਣੂ ਰਹੇ, ਕਿਉਂਕਿ ਸਾਡੇ ਗੁਰਧਾਮਾਂ 'ਤੇ ਜਿਨ੍ਹਾਂ ਨੇ ਅਟੈਕ ਕੀਤੇ, ਸਾਡੇ ਦਿਲਾਂ ਨੂੰ ਠੇਸ ਪਹੁੰਚੀ ਸੀ, ਇਸ ਕਰਕੇ ਅਸੀਂ ਉਸ ਪਾਰਟੀ 'ਚ ਜਾਣਾ ਨਹੀਂ ਸੀ ਚਾਹੁੰਦੇ। ਆਮ ਆਦਮੀ ਪਾਰਟੀ ਉਸ ਵੇਲੇ ਉਸ ਵੇਲੇ ਇਲੈਕਸ਼ਨ ਲੜ ਰਹੀ ਸੀ ਜਿਸ ਵੇਲੇ ਸਾਨੂੰ ਇਹ ਨਹੀਂ ਸੀ ਪਤਾ ਵੀ ਆਮ ਆਦਮੀ ਪਾਰਟੀ ਜੋ ਕਮਿਟਮੈਂਟਾਂ ਕਰੇਗੀ ਉਹ ਸਹੀ ਕਰੇਗੀ, ਗਲਤ ਕਰੇਗੀ। ਪਹਿਲੀ ਵਾਰ ਉਹਨਾਂ ਨੇ ਜਿਹੜੀਆਂ ਗਰੰਟੀਆਂ ਦਿੱਤੀਆਂ, ਮਾਨ ਸਾਹਿਬ ਨੇ ਦਿੱਤੀਆਂ, ਉਹ ਕੇਜਰੀਵਾਲ ਸਾਹਿਬ ਨੇ ਦਿੱਤੀਆਂ, ਔਰ ਉਹ ਸਰਕਾਰ ਬਣਨ ਤੋਂ ਬਾਅਦ ਉਹ ਗਰੰਟੀਆਂ ਉਹ ਇਨ ਬਿਨ ਪੂਰੀਆਂ ਕਰ ਰਹੇ ਸੀ। ਵੇਖੋ ਕਿ ਆਮ ਤੌਰ 'ਤੇ ਉੱਤੇ ਜਿਹੜੀ ਵੀ ਸਰਕਾਰ ਬਣਦੀ ਹੈ, ਜਦੋਂ ਉਹ ਵਾਅਦੇ ਕਰਦੀ ਚੋਣ ਮੈਨੀਫੈਸਟੋ ਦੇ ਵਿੱਚ, ਉਹ ਵਾਅਦੇ ਪੂਰੇ ਕਰਨ ਦੇ ਚੌਥੇ ਜਾਂ ਅਖੀਰਲੇ ਸਾਢੇ ਚਾਰ ਸਾਲ ਬਾਅਦ ਉਹਨਾਂ ਵਾਅਦਿਆਂ ਨੂੰ ਚੇਤਿਆਂ ਕਰਦੀ ਹੈ ਅਤੇ ਫਿਰ ਉਹ ਲੋਕਾਂ ਨੂੰ ਉਹ ਸਹੂਲਤਾਂ ਦੇਣੀਆਂ ਸ਼ੁਰੂ ਕਰਦੀ ਹੈ। ਪਰ ਇਹ ਇੱਕ ਅਜਿਹੀ ਪਾਰਟੀ ਹੈ ਵੀ ਮਾਨ ਸਾਹਿਬ ਨੇ, ਕੇਜਰੀਵਾਲ ਸਾਹਿਬ ਨੇ ਜੋ ਵਾਅਦੇ ਕੀਤੇ ਸੀ, ਸਾਡੇ ਇੱਥੋਂ ਦੇ ਜਰਨੈਲ ਸਰਦਾਰ ਅਮਨ ਸਿੰਘ ਸ਼ੈਰੀ ਕਲਸੀ ਜਿਹੜੇ ਐਮ ਐਲ ਏ ਬਣੇ ਨੇ, ਉਹ ਬਣਦਿਆਂ ਸਾਰ ਹੀ ਇਸ ਪਾਰਟੀ ਨੇ ਜੋ ਵਾਅਦਾ ਕੀਤਾ ਸੀ ਸਭ ਤੋਂ ਪਹਿਲੋਂ ਬਿਜਲੀ ਦੇ ਬਿੱਲਾਂ ਦਾ ਮਾਫ ਕਰਨ ਦਾ, ਅੱਜ ਤੁਹਾਡੇ ਸਾਡੇ ਸਾਰੇ ਘਰਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਨੇ। ਇਹ ਬੜੀ ਵੱਡੀ ਉਪਲਬਧੀ ਹੈ। ਜੇ ਦੋ ਹਜ਼ਾਰ ਐਵਰੇਜ ਲਾਈਏ ਕਿਸੇ ਘਰ ਦਾ ਬਿਜਲੀ ਦਾ ਬਿੱਲ ਮਾਫ ਆ, ਜਿੱਥੇ ਉਹ ਦੋ ਹਜ਼ਾਰ ਬਚਦਾ, ਜਿੱਥੇ ਉਸ ਦੋ ਹਜ਼ਾਰ ਨਾਲ ਘਰ ਦੀ ਰਸੋਈ ਦਾ ਸਾਰਾ ਲੂਣ ਤੇਲ ਚੱਲ ਜਾਂਦਾ ਆ। ਇਸ ਕਰਕੇ ਉਹਨਾਂ ਦੇ ਹੋਰ ਵੀ ਜਿਹੜੇ ਕੰਮ ਸੀ ਡਿਵੈਲਪਮੈਂਟ ਦੇ, ਬਟਾਲੇ 'ਚ ਦੇਖ ਲਓ ਤੁਸੀਂ, ਡਿਵੈਲਪਮੈਂਟ ਦੇ ਸੜਕਾਂ ਚੌੜੀਆਂ ਹੋ ਰਹੀਆਂ ਨੇ, ਕੰਮ ਹੋ ਰਹੇ ਨੇ, ਕਿਸੇ 'ਤੇ ਵੀ ਕੋਈ ਨਜਾਇਜ਼ ਪਰਚਾ ਨਹੀਂ ਹੋ ਰਿਹਾ। ਇਹ ਸਾਰੀਆਂ ਉਹਨਾਂ ਦੇ ਕੰਮ ਵੇਖ ਕੇ, ਉਹਨਾਂ ਦੀਆਂ ਨੀਤੀਆਂ ਵੇਖ ਕੇ, ਔਰ ਸਭ ਤੋਂ ਵੱਡੀ ਗੱਲ ਸਾਡੇ ਹਲਕੇ ਦੇ ਜਿਹੜੇ ਐਮ ਐਲ ਏ ਆ ਉਹ ਅਪਰੋਚੇਬਲ ਨੇ ਔਰ ਉਹ ਹਰ ਕਿਸੇ ਦੇ ਕੰਮ ਆਉਣ ਵਾਲੇ ਬੰਦੇ ਨੇ। ਛੋਟਾ ਯੰਗ ਆ, ਕੰਮ ਕਰਨ ਦੀ ਉਹਨਾਂ 'ਚ ਜਜ਼ਬਾ ਆ। ਔਰ ਸਾ ਜਿਹੜੇ ਪਹਿਲੋਂ ਲੀਡਰ ਇੱਥੇ ਆਉਂਦੇ ਰਹੇ ਨੇ ਬੀ ਜੇ ਪੀ ਦੇ, ਅਸੀਂ ਵੀ ਵੋਟਾਂ ਉਹਨਾਂ ਨੂੰ ਪਾ ਕੇ ਜਿਤਾਉਂਦੇ ਰਹੇ ਹਾਂ, ਬੜੇ ਵੱਡੇ ਪੱਧਰ 'ਤੇ ਲੀਡ ਮਿਲਦੀ ਰਹੀ, ਪਰ ਉਹ ਜਿੱਤ ਕੇ ਕਦੀ ਬਟਾਲੇ ਦੀ ਸਾਰ ਨਹੀਂ ਲਈ, ਕਦੀ ਜ਼ਿਲ੍ਹੇ ਦੀ ਸਾਰ ਨਹੀਂ ਲਈ, ਉਹ ਆਉਂਦੇ ਹੀ ਨਹੀਂ ਰਹੇ। ਵਿਧਾਨ ਸਭਾ, ਆਪਾਂ ਲੋਕ ਸਭਾ ਦੇ ਵਿੱਚ ਕਦੀ ਉਹਨਾਂ ਨੇ ਆਪਣੇ ਜ਼ਿਲ੍ਹੇ ਦੀ ਗੱਲ ਨਹੀਂ ਕੀਤੀ, ਹਾਜ਼ਰੀ ਵੀ ਉਹਨਾਂ ਦੀ ਨਾ ਬਰਾਬਰ ਹੀ ਰਹੀ। ਇਸ ਕਰਕੇ ਸਾਰਾ ਕੁਝ ਵੇਖ ਕੇ, ਸਾਰਾ ਕੁਝ ਐਨਾਲਿਸਿਸ ਕਰਕੇ, ਸਾਥੀਆਂ ਨਾਲ ਸਲਾਹ ਕਰਕੇ, ਆਪਣੀਆਂ ਸੱਜੀਆਂ ਖੱਬੀਆਂ ਬਾਹਾਂ ਨਾਲ ਸਲਾਹ ਕਰਕੇ ਤੇ ਫਿਰ ਆਪਾਂ ਇਸ ਪਾਰਟੀ ਨੂੰ ਚੁਣਿਆ ਤੇ ਇਸ ਪਾਰਟੀ 'ਚ ਗਏ।
ਬਿਲਕੁਲ ਬਿੱਟੂ ਜੀ, ਸੈਂਕੜੇ ਪਰਿਵਾਰ ਲੈ ਕੇ ਤੁਸੀਂ ਨਾਲ ਪਹੁੰਚਦੇ ਹੋ, ਲੰਬਾ ਸਮਾਂ ਹੰਢਾਇਆ ਸ਼੍ਰੋਮਣੀ ਅਕਾਲੀ ਦਲ 'ਚ, ਪਰ ਜਾ ਕੇ ਜਦੋਂ ਸਰੋਪਾ ਪੈਂਦਾ ਆਮ ਆਦਮੀ ਪਾਰਟੀ ਦਾ, ਤਾਂ ਫਿਰ ਅੰਦਰੋਂ ਮਨ 'ਚ ਕੁਝ ਉੱਠਿਆ ਨਹੀਂ, ਬੁਲਬੁਲੇ ਨਹੀਂ ਉੱਠੇ ਕਿ ਕੀ ਹੈ ਯਾਰ, ਕਿਸ ਤਰੀਕੇ ਨਾਲ ਆ, ਮੈਂ ਇੰਨੀ ਸੇਵਾ ਕੀਤੀ, ਉੱਥੇ ਤਾਂ ਕੋਈ ਮਾਨ ਸਨਮਾਨ ਮਿਲਿਆ ਨਹੀਂ, ਮੈਨੂੰ ਅੱਜ ਇਹਦਾ ਪੱਲਾ ਫੜਨਾ ਪਿਆ?
ਨਹੀਂ, ਕੋਈ ਦੁੱਖ ਨਹੀਂ ਆ, ਪਾਰਟੀ ਦੇ ਵਿੱਚ ਜਾਣ ਦੀ ਖੁਸ਼ੀ ਆ, ਕਿਉਂਕਿ ਆਪਾਂ ਆਪਣਾ ਫੈਸਲਾ ਲੈ ਕੇ ਸਲਾਹ ਕਰਕੇ ਸੱਜਣਾ ਮਿੱਤਰਾਂ ਨਾਲ ਉਸ ਪਾਰਟੀ 'ਚ ਗਏ ਨੇ। ਕੋਈ ਗਿਲਾ ਨਹੀਂ, ਕੋਈ ਸ਼ਿਕਵਾ ਨਹੀਂ। ਪਛਤਾਵਾ ਜ਼ਰੂਰ ਹੈ ਕਿ ਪਾਰਟੀ ਨੇ ਸਾਡੀ ਸਾਰ ਨਹੀਂ ਲਈ। ਉਹ ਰਹਿੰਦੀ ਜਿੰਨੀ ਉਮਰ ਆ ਉਦੋਂ ਤੱਕ ਰਹਿਣਾ ਵਾ। ਕੋਈ
ਸੁੱਚਾ ਸਿੰਘ ਲੰਗਾਹ ਦੀ ਗੱਲ ਕਰ ਲਈਏ, ਤੁਹਾਡੇ ਬੜੇ ਕਰੀਬੀ ਰਹੇ ਨੇ, ਉਹਨਾਂ ਦੇ ਵੀ ਇਸੇ ਤਰੀਕੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਵੀਡੀਓ ਆ ਰਹੀਆਂ ਕਿ ਜੀ ਪਾਰਟੀ ਸਾਡੀ ਸਾਰ ਨਹੀਂ ਲੈ ਰਹੀ। ਸੁੱਚਾ ਸਿੰਘ ਲੰਗਾਹ ਦੀ ਗੱਲ ਕਰ ਲਈਏ, ਉਹਨਾਂ ਨਾਲ ਵੀ ਇਸੇ ਤਰੀਕੇ ਨਾਲ ਉਹ ਵੀ ਛੱਡ ਰਹੇ ਨੇ ਪਾਰਟੀ।
ਇਹ ਸਰਦਾਰ ਸੁੱਚਾ ਸਿੰਘ ਲੰਗਾਹ ਜੀ ਦੱਸ ਸਕਦੇ ਨੇ, ਕਿਉਂਕਿ ਪਾਰਟੀ ਛੱਡਣ ਦਾ ਮਨ ਉਹਨਾਂ ਦਾ ਹੈ ਜਾਂ ਨਹੀਂ ਹੈ, ਉਹ ਇਹਨਾਂ ਦਾ ਇੰਡੀਵਿਜੂਅਲ ਫੈਸਲਾ ਵਾ, ਉਹ ਆਪਣਾ ਫੈਸਲਾ ਆਪ ਲੈਣਗੇ। ਮੈਂ ਉਹਦੇ ਬਾਰੇ ਕੋਈ ਕਮੈਂਟ ਨਹੀਂ।
ਨਹੀਂ, ਤੁਹਾਡੇ ਨਾਲ ਕੋਈ ਗੱਲਬਾਤ ਹੋਈ ਉਸ ਬਾਰੇ?
ਨਹੀਂ, ਮੇਰੇ ਨਾਲ ਇਸ ਬਾਰੇ ਕੋਈ ਗੱਲ ਨਹੀਂ, ਪਰ ਮੈਂ ਉਹਨਾਂ ਦੇ ਨਾਲ ਆ। ਹਾਂ,
ਅੱਛਾ, ਬਿੱਟੂ ਜੀ ਵੱਲੋਂ ਪ੍ਰਚਾਰ ਕਦੋਂ ਤੋਂ ਸ਼ੁਰੂ ਹੈ ਫਿਰ ਆਮ ਆਦਮੀ ਪਾਰਟੀ ਦਾ?
ਅੱਜ ਤੋਂ ਹੀ ਪ੍ਰਚਾਰ ਸ਼ੁਰੂ ਹੈ ਜੀ। ਇਹ ਤੇ ਇੱਕ ਬਲਬੀਰ ਸਿੰਘ ਬਿੱਟੂ ਨੇ ਇੱਕ ਟ੍ਰੇਲਰ ਵਿਖਾਇਆ, ਆਪਣੇ ਬਹੁਤ ਕਰੀਬੀ ਜਿਹੜੇ ਸਾਥੀ ਥੋੜ੍ਹੇ ਜਿਹੇ ਮੇਰੇ ਨਾਲ ਗਏ ਨੇ ਔਰ ਬਹੁਤ ਸਾਰੇ ਸਾਥੀਆਂ ਦੇ ਰਾਤ ਤੋਂ ਲੈ ਕੇ ਹੁਣ ਤੱਕ ਫੋਨ ਆ ਰਹੇ ਨੇ ਅਤੇ ਉਹ ਸਾਰੇ ਤਿਆਰ ਬੈਠੇ ਨੇ, ਕਹਿ ਰਹੇ ਸਾਨੂੰ ਕਿਉਂ ਨਹੀਂ ਖੜਿਆ, ਸਾਨੂੰ ਕਿਉਂ ਨਹੀਂ ਖੜਿਆ। ਪਰ ਜਲਦੀ ਇੱਕ ਵੱਡਾ ਪ੍ਰੋਗਰਾਮ ਉਲੀਕ ਕੇ ਔਰ ਸੈਂਕੜੇ ਪਰਿਵਾਰ ਹੋਰ ਜਿਹੜੇ ਆ ਉਹ ਬਟਾਲੇ ਵਿੱਚੋਂ ਨਹੀਂ, ਪੂਰੇ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚੋਂ ਹੀ ਧਾਰੀਵਾਲ ਚੋਂ ਸ਼ਾਮਲ ਕਰਾਵਾਂਗੇ, ਗੁਰਦਾਸਪੁਰ ਚੋਂ ਸ਼ਾਮਲ ਕਰਾਵਾਂਗੇ, ਈਵਨ ਪਠਾਨਕੋਟ ਦੀਨਾਨਗਰ ਚੋਂ ਸ਼ਾਮਲ ਕਰਾਵਾਂਗੇ, ਫਤਿਹਗੜ੍ਹ ਚੂੜੀਆਂ ਚੋਂ, ਡੇਰੇ ਚੋਂ ਸ਼ਾਮਲ ਕਰਾਵਾਂਗਾ। ਮੇਰੇ ਕਹਿਣ ਤੋਂ ਭਾਵ ਕਿ ਪੂਰੇ ਹਲਕਿਆਂ ਦੇ ਵਿੱਚ ਜਾ ਕੇ ਸੇਵਾ ਕਰਾਂਗਾ, ਵਰਕਰ ਤੌਰ 'ਤੇ ਕਰਾਂਗਾ ਔਰ ਨਿਡਰ ਨਿਰਭੈ ਮੈਂ ਇਨਸਾਨ ਹਾਂ, ਪਰਮਾਤਮਾ ਤੋਂ ਡਰਨ ਵਾਲਾ ਬੰਦਾ। ਪਰਮਾਤਮਾ ਤੋਂ ਡਰ ਕੇ ਕਹਿੰਦਾ ਕਿ ਵੀਹ ਹਜ਼ਾਰ ਵੋਟ ਦਾ ਫਰਕ ਜਿਹੜਾ ਵਾ, ਮੈਂ ਇੱਕ ਅਕਾਲੀ ਦਲ ਦੇ ਡੱਬੇ 'ਚੋਂ ਵੀਹ ਹਜ਼ਾਰ ਵੋਟ ਕੱਢ ਕੇ ਅਮਨ ਸਿੰਘ ਸੈਰੀ ਕਲਸੀ ਆਮ ਆਦਮੀ ਪਾਰਟੀ ਦੇ ਡੱਬੇ 'ਚ ਪਾਉਣ ਦੀ ਸਮਰੱਥਾ ਰੱਖਦਾ ਔਰ ਪਰਮਾਤਮਾ ਤੋਂ ਆਸ਼ੀਰਵਾਦ ਲੈ ਕੇ ਇੰਨਾ ਫਰਕ ਮੈਂ ਜ਼ਰੂਰ ਪਾਵਾਂਗਾ।
ਬਿਲਕੁਲ, ਵਗਦੀ ਹਨੇਰੀ 'ਚ ਜਿੱਤਦੇ ਰਹੇ ਹੋ ਤੁਸੀਂ। ਚਲੋ ਪਿੱਛੇ ਰਹੀ ਹੈ, ਕੋਈ ਕਈ ਕਾਰਨ ਹੁੰਦੇ ਨੇ ਕਿ ਨਹੀਂ ਜਿੱਤ ਸਕੇ, ਪਰ ਲਗਾਤਾਰ ਵਗਦੀਆਂ ਹਨੇਰੀਆਂ 'ਚ ਜਿੱਤਦੇ ਰਹੇ ਹੋ।
ਮੈਂ ਲਗਾਤਾਰ ਪੰਜ ਇਲੈਕਸ਼ਨਾਂ ਲੜੀਆਂ ਨੇ ਐਮ ਸੀ ਦੀਆਂ, ਸਰਕਾਰ ਭਾਵੇਂ ਕੋਈ ਵੀ ਆਈ ਹੈ, ਔਰ ਪੰਜ ਵਾਰੀ ਮੈਂ ਜਿੱਤਿਆ, ਤਿੰਨ ਵਾਰੀ ਮੈਂ ਆਪ ਜਿੱਤਿਆ, ਇੱਕ ਵਾਰੀ ਮੇਰੀ ਮਾਤਾ ਜਿੱਤੀ, ਇੱਕ ਵਾਰੀ ਚਾਚਾ ਜਿੱਤੇ। ਛੇਵੀਂ ਇਲੈਕਸ਼ਨ ਵੀ ਜਿਹੜੀ ਮੈਂ ਲੜੀ ਆ, ਉਹ ਵੀ ਮੈਂ ਜਿੱਤਿਆ ਹੋਇਆ ਇਲੈਕਸ਼ਨ ਆ। ਉਹ ਅੱਜ ਵੀ ਤੁਸੀਂ ਮੇਰੀਆਂ ਅਸੀ ਅਸਲੀ ਜਿਹੜੀਆਂ ਮਸ਼ੀਨਾਂ ਨੇ ਉਹ ਕਢਵਾ ਲਈਆਂ ਜਾਣ, ਸਾਰੀ ਦੁਨੀਆ ਨੂੰ ਪਤਾ। ਮੈਨੂੰ ਆਈ ਬੀ ਇੰਟੈਲੀਜੈਂਸ ਸਾਰਿਆਂ ਨੇ ਮੈਨੂੰ ਵਧਾਈਆਂ ਵੀ ਦੋ ਦਿਨ ਦੇ ਦਿੱਤੀਆਂ ਸੀ ਪਹਿਲੋਂ। ਪਰ ਜਦੋਂ ਉੱਥੇ ਮਸ਼ੀਨਾਂ ਦੀ ਗਿਣਤੀ ਸ਼ੁਰੂ ਹੁੰਦੀ ਆ, ਮਸ਼ੀਨਾਂ ਜਦੋਂ ਪਹਿਲੀ ਮਸ਼ੀਨ ਹੀ ਆਉਂਦੀ ਆ ਅਤੇ ਕਿਹਾ ਜਾਂਦਾ ਮੇਰੇ ਵੱਲੋਂ ਕਿ ਇਹ ਮਸ਼ੀਨ ਉਹ ਨਹੀਂ ਆ, ਨੰਬਰ ਨਹੀਂ ਰਲਦੇ ਸਰਟੀਫਿਕੇਟ ਦੇ ਮੁਤਾਬਕ, ਜਿਹੜਾ ਸਰਟੀਫਿਕੇਟ ਰਿਟਰਨਿੰਗ ਅਫਸਰ ਕੋਲ ਦਿੱਤਾ ਗਿਆ ਸੀ ਉਹਦੇ 'ਤੇ ਨੰਬਰ ਹੋਰ ਆ, ਗਰੀਨ ਦੀ ਉਹਦੀ ਸੀਲ ਲੱਗੀ ਸੀ, ਉੱਥੇ ਲਾਲ ਰੰਗ ਦੀ ਸੀਲ ਸੀ, ਮਸ਼ੀਨ ਹੋਰ ਸੀ, ਔਰ ਵੋਟਾਂ ਹੀ ਬਦਲ ਦਿੱਤੀਆਂ ਗਈਆਂ। ਔਰ ਇਹ ਸਾਰਾ ਕੁਝ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ ਨੇ ਆਪ, ਕਿਉਂਕਿ ਉਹ ਇਸ ਵੇਲੇ ਸੀ ਐਮ ਦੀ ਪਾਵਰ ਵਰਤ ਰਹੇ ਸੀ। ਜੇ ਇੱਥੇ ਅਸ਼ਵਨੀ ਸੇਖੜੀ ਜੀ ਦੇ ਦੇਖ ਰੇਖ 'ਚ ਉਹ ਇਲੈਕਸ਼ਨ ਹੁੰਦੀ ਅਤੇ ਨਿਰਪੱਖ ਇਲੈਕਸ਼ਨਾਂ ਅੱਗੇ ਵੀ ਹੁੰਦੀਆਂ ਸੀ, ਹੁਣ ਵੀ ਹੁੰਦੀਆਂ, ਅਤੇ ਮੈਂ ਫਿਰ ਦੋਵੇਂ ਸੀਟਾਂ ਬੜੀ ਸ਼ਾਨ ਨਾਲ ਜਿੱਤਣੀਆਂ ਸੀ। ਈਵਨ ਕਿ ਮੈਂ ਸੱਤ ਅੱਠ ਸੀਟਾਂ ਹੋਰ ਜਿਤਾਉਂਦਾ ਸਾਂ।
ਬਿਲਕੁਲ। ਬਿੱਟੂ ਜੀ, ਮੇਰਾ ਲਾਸਟ ਸਵਾਲ, ਜਿਸ ਤਰੀਕੇ ਨਾਲ ਤੁਸੀਂ ਆਮ ਆਦਮੀ ਪਾਰਟੀ 'ਚ ਗਏ ਹੋ, ਇਸ ਤਰੀਕੇ ਨਾਲ ਬੜੀਆਂ ਵੱਖ-ਵੱਖ ਰਾਜਨੀਤਿਕ ਪਾਰਟੀਆਂ ਨੇ, ਉਹਨਾਂ ਦੇ ਜਿਹੜੇ ਆਗੂ ਨੇ ਜਾਂ ਲੀਡਰ ਨੇ, ਉਹ ਲਗਾਤਾਰ ਇਸੇ ਤਰੀਕੇ ਨਾਲ ਕੋਈ ਜਾ ਰਿਹਾ, ਕੋਈ ਆ ਰਿਹਾ, ਕੋਈ ਪਾਰਟੀ ਨੂੰ ਅਲਵਿਦਾ ਕਹਿ ਰਿਹਾ, ਕੋਈ ਨਵੀਂ 'ਚ ਜਾ ਰਿਹਾ। ਇਹ ਕਿਉਂ ਇਹ ਸਾਰਾ ਸਿਸਟਮ ਜਿਹਾ ਇਸ ਤਰੀਕੇ ਨਾਲ? ਪਹਿਲਾਂ ਨਹੀਂ ਇਸ ਤਰੀਕੇ ਦਾ ਕਦੇ ਮਾਹੌਲ ਬਣਿਆ।
ਹੁਣ ਪਾਰਟੀ ਦੇ ਵਿੱਚ ਜਿਹੜੇ ਵੱਡੇ ਲੀਡਰ ਨੇ, ਉਹ ਆਪਣੇ ਪਰਿਵਾਰਾਂ ਨੂੰ ਅੱਗੇ ਲਿਆ ਰਹੇ ਨੇ। ਉਹ ਆਪਣੇ ਪੁੱਤ ਭਤੀਜਿਆਂ ਨੂੰ, ਕਿਸੇ ਨੂੰ ਚੇਅਰਮੈਨ ਲਵਾਤਾ, ਕਿਸੇ ਨੂੰ ਸਰਪੰਚ ਬਣਾਤਾ, ਕਿਸੇ ਨੂੰ ਐਮ ਸੀ ਬਣਾਤਾ। ਆਪਣੇ ਪਰਿਵਾਰ ਦੇ ਵਿੱਚ ਹੀ ਅਹੁਦੇਦਾਰੀਆਂ, ਪਰਿਵਾਰ ਵਿੱਚ ਹੀ ਚੇਅਰਮੈਨੀਆਂ ਜਿਹੜੀਆਂ ਨੇ ਉਹ ਦੇਣੀਆਂ ਨੇ। ਔਰ ਵਰਕਰ ਜਿਹੜਾ ਕੰਮ ਕਰਦਾ, ਦਿਨ ਰਾਤ ਮਰਦਾ ਵਾ, ਇੱਕ ਬੂਥ ਲੈਵਲ ਤੋਂ ਲੈ ਕੇ ਐਮ ਸੀ ਜਾਂ ਸਰਪੰਚ ਮੈਂਬਰ, ਮੇਨ ਰੀੜ੍ਹ ਦੀ ਹੱਡੀ ਉਹ ਹੁੰਦੀ ਆ। ਜਦੋਂ ਉਹ ਵਰਕਰ ਪਾਰਟੀ ਨਾਲੋਂ ਟੁੱਟਦਾ, ਫਿਰ ਉਹ ਪਾਰਟੀਆਂ ਦਾ ਨੁਕਸਾਨ ਹੁੰਦਾ, ਔਰ ਉਹ ਕੁਝ ਹੀ ਅੱਜ ਹੋ ਰਿਹਾ ਵਾ।
ਜੀ ਬਿਲਕੁਲ, ਸਾਡੇ ਨਾਲ ਸੀ ਇੱਕ ਵੱਡੇ ਚਿਹਰੇ ਨੇ ਬਟਾਲੇ ਦੇ, ਜ਼ਿਲ੍ਹਾ ਪ੍ਰਧਾਨ ਸੀ ਸ਼੍ਰੋਮਣੀ ਅਕਾਲੀ ਦਲ ਦੇ, ਤੇ ਜਿਨ੍ਹਾਂ ਨੇ ਅਲਵਿਦਾ ਕਹਿ ਕੇ ਅੱਜ ਆਪ ਦਾ ਪੱਲਾ ਫੜਿਆ ਵਾ। ਤਾਂ ਉਹਨਾਂ ਨੇ ਇੱਕ ਗੱਲ ਕਹਿ ਦਿੱਤੀ ਏ ਕਿ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਵੱਡੀ ਲੀਡ, ਯਾਨੀ ਕਿ ਵੀਹ ਹਜ਼ਾਰ ਦੇ ਕਰੀਬ ਵੋਟ ਦੇ ਨਾਲ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਜਿਤਾਣਗੇ, ਦਾਅਵਾ ਕੀਤਾ ਵਾ। ਹੁਣ ਚਾਰ ਜੂਨ ਨੂੰ ਹੀ ਰਿਜ਼ਲਟ ਆਣਗੇ ਤਾਂ ਪਤਾ ਲੱਗੇਗਾ ਕਿ ਕਿਸ ਪਾਰਟੀ ਨੂੰ ਫਤਵਾ ਮਿਲਦਾ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, ਗੁਰਦਾਸਪੁਰ।